ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਅਸੀਂ ਲੋਕ ਚੈਨਲ ਵਿੱਚ। ਗਾਇਸ, ਅੱਜ ਸਾਰੀ ਦਿਹਾੜੀ ਵੇਲੀਆਂ ਮਾਰਨ ਤੋਂ ਬਾਅਦ, ਕਿਉਂਕਿ ਅੱਜ ਹੈਗਾ ਸੀ ਐਤਵਾਰ, ਕੁਝ ਨਹੀਂ ਕੀਤਾ ਸਾਰੀ ਦਿਹਾੜੀ। ਇਹ ਸਾਡਾ ਉਹੀ ਵੀਰ ਨਿੱਕਾ ਤੇ ਹੈਵਨ ਭਾਈ। ਤੇ ਹੁਣ ਆਪਾਂ ਚੱਲੇ ਆ ਅੱਜ ਘੁੰਮਣੀ ਤੇ ਐਤਵਾਰ ਦਾ ਦਿਨ ਆ, ਢਾਈ ਵਜੇ ਚੱਲੇ ਨੇ ਤੇ ਆਪਾਂ ਤਿੰਨ ਸਾਢੇ ਤਿੰਨ ਵਜੇ ਤੱਕ ਬਸ ਮੱਥਾ ਟੇਕ ਕੇ ਆਉਣ ਦੀ ਕਰਨੀ ਹੈ ਤੇ ਆਪਾਂ ਆ ਜਾਂਗੇ। ਹੈਵਨ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਆਪਾਂ ਛੇਤੀ ਛੇਤੀ ਪਹੁੰਚ ਜਾਈਏ ਤੇ ਛੇਤੀ। ਆ ਵੇਖੋ ਪੈਸੇ ਕਿੰਨੇ ਵੇ ਤੇ ਲੋਟ ਨਹੀਂ ਲੱਗੀ।
ਅੱਛਾ ਭਾਈ।
ਤੇ ਹੁਣ ਤੁਹਾਨੂੰ ਖੈਰ ਕਿ ਹੁਣ ਤੁਹਾਨੂੰ ਬਾਅਦ ਚ ਮਿਲਾਂਗੇ ਜੇ ਘੁੰਮਣੀ ਜਾ ਕੇ। ਓਕੇ।
ਹਾਂ ਹਾਏ, ਕਾਪੀ ਕਰਨ ਦਾ ਪਿਆ ਭਰਾ ਦੀ। ਚਲੋ ਕੋਈ ਨਾ ਮਿੱਤਰੋ, ਓਕੇ। ਤਿਆਰ ਸ਼ਿਆਰ ਆ, ਤਿਆਰ ਸ਼ਿਆਰ ਇਦਾਂ ਹੀ ਜਾਣਾ ਆ। ਪਜਾਮਾ ਪਜਾਮਾ ਚੱਲਦੇ ਆ ਮਿੱਤਰੋ, ਤੁਹਾਨੂੰ ਘੁੰਮ ਕੇ ਦਿਖਾਉਂਦੇ
ਲੈ ਮੁੰਡੇ ਨੇ ਨਵੀਂ ਚੱਪਲ ਚੱਪਲ ਤੇ ਵਿਖਾ ਮੇਰੀ ਚੱਪਲ ਚੱਪਲ ਚੱਪਲ।
ਹੈਂ। ਹਾਂ, ਨਵੇਂ ਚੱਪਲ ਦੱਸ ਭਾਈ। ਚੱਲਦੇ ਆ ਮਿੱਤਰੋ।
ਜੱਸ ਜੱਸ ਹੋਈ ਹੈ।
ਨਹੀਂ ਬੂਟ ਪਾ।
ਹਲੋ ਤੇਲ ਨੂੰ ਹਲੋ।
ਹਾਂਜੀ ਮਿੱਤਰੋ, ਆ ਰਹੀ ਆਪਣੀ ਸਕੂਟਰੀ ਜਿੱਥੇ ਜਾਣਾ ਅੱਜ। ਬੜੀ ਸ਼ਾਂਤੀ ਮੁਹੱਲੇ ਅੱਜ ਐਵਨ ਆਇਆ, ਸ਼ਾਂਤੀ ਬੜੀ ਆ ਤੇ ਸਾਡੇ ਗਲੀ ਮੁਹੱਲੇ ਚ ਨੇ। ਚੈੱਕ ਕਰੋ, ਆਇਆ ਆਇਆ ਸਿੰਘ ਆਇਆ ਆਇਆ। ਚਲ ਆ ਚੈੱਕ ਕਰੋ, ਯੂੰ ਚੈੱਕ ਕਰੋ, ਪਰਨਾ ਕਿੱਡਾ ਸੋਹਣਾ ਬੱਚਾ ਅੱਜ।
ਕੁੱਤੇ ਮੇਰਾ ਵਿਖਾਓ।
ਓ ਭਾਜੀ, ਤੁਸੀਂ ਤੇ ਟੋਪੀ ਪਾਈ ਆ। ਹੈ ਮਨ, ਕੀ ਕਰਦੇ ਨੇ?
ਹਾਂਜੀ।
ਤੁਸੀਂ ਟੋਪੀ ਪਾਈ ਆ, ਠੰਡ ਕਰਕੇ ਪਾਈ ਭਾਈ ਟੋਪੀ ਤੁਸੀਂ?
ਹਾਂਜੀ। ਹਾਂਜੀ ਭਾਈ।
ਓਕੇ ਭਾਈ, ਠੰਡ ਤਾਂ ਹੈ ਨਹੀਂ ਮਾਮਾ ਹੁਣ।
ਭਾਈ ਜੋ ਬਾਬੇ ਵਿਆਹ ਤੇ ਜਾਂਦੇ ਉਹਦਾ ਦੁਮਾਲਾ ਬਣ ਕੇ ਜਾਂਦੇ ਆ।
ਹੂੰ
ਚੋਲਾ ਹੁਣ ਮੈਂ ਨਵਾਂ ਸ- ਪਾ ਬਲੌਗ ਬੰਦ ਕਰੋ।
ਹਾਂਜੀ ਦੱਸੋ ਭਾਈ।
ਤਨ ਤੂੰ ਕਾਜੂ ਕਰੇ ਗੁਮਾਨ, ਕਰ ਕਿਰਪਾ ਜਿਸ ਕੈ ਹਿਰਦੇ ਗਰੀਬੀ ਵਸਾਵੈ, ਅਨੰਤਾਇ ਕਰ ਨਿਰਵਾਇ। ਹਉ ਕਰ ਮਨ ਕੋ ਪੁਰ ਕਰਿ ਆਸ, ਸਭ ਤੇ ਆਪ ਜਾਣੇ ਬਲਵੰਤ।
ਕੀ ਆ
ਮੈਂ ਫੋਨ ਬੋਲਣ ਨਹੀਂ ਲੱਗਿਆ ਏ, ਫੋਨ ਉਹਨੇ ਫੋਨ ਪਿਆ ਨੀ।
ਹੈ? ਫੜਦਾ ਯਾਰ। ਚਲੋ ਵੀ ਮਿੱਤਰੋ, ਆਪਾਂ ਮੱਥਾ ਟੇਕਣ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਤੇ ਹੁਣ ਆਪਾਂ ਚੱਲੇ ਆ ਆਪਣਾ ਘਰੇ। ਚੈੱਕ ਕਰੋ ਆਪਣੀ ਸਕੂਟਰੀ ਤੇ। ਤੇ ਹੁਣ ਆਪਾਂ ਚੱਲਦੇ ਹਾਂ ਮਿੱਤਰੋ ਘਰੇ ਤੇ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ।
ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਅੱਜ ਜਾਣਾ ਸੀ ਘੁੰਮਣੀ ਸਰ, ਤੇ ਘੁੰਮਣੀ ਗਿਆ ਨਹੀਂ, ਜਾਇਆ ਨਹੀਂ ਗਿਆ ਕਿਉਂਕਿ ਰਾਹ ਬਹੁਤ ਜ਼ਿਆਦਾ ਖਰਾਬ ਸੀ। ਇਸ ਕਰਕੇ ਫਿਰ ਆਪਾਂ ਆਪਣੇ ਓਡੀਆ ਸਾਹਿਬ ਤੋਂ ਹੋਏ ਆ। ਤੇ ਹੁਣ ਮੈਂ ਚੱਲਾਂ ਬਾਹਰ ਫਿਰ ਫੇਰੇ ਫੇਰੇ ਤੋਰੇ ਦੇ, ਤੇ ਫੇਰੇ ਤੋਰੇ ਦੇ ਨਹੀਂ, ਮਤਲਬ ਉੱਦਾਂ ਹੀ ਥੋੜ੍ਹਾ ਖੇਡਦੇ ਖੂਡਦੇ ਆ। ਤੇ ਫਿਰ ਚੱਲਦੇ ਆ ਮਿੱਤਰੋ ਕਈ ਦਿਨ Gurdwara Sahib ਦੇ ਆਪਣੇ ਟਾਈਮ ਤੇ ਗੁਰਦੁਆਰੇ, ਤੇ ਚਲੀਏ ਮਿੱਤਰੋ ਬਾਹਰ, ਚਲੋ।
The next day.
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਵਿੱਚ ਗਾਇਸ। ਤੇ ਅੱਜ ਹੈਗਾ ਆਪਣਾ ਸੋਮਵਾਰ, ਐਤਵਾਰ ਮੈਂ ਵਲੋਗ ਬਣਾਇਆ ਸੀ, ਥੋੜਾ ਜਿਹਾ ਮਿਨੀ ਵਲੋਗ ਬਣ ਗਿਆ, ਵੱਡਾ ਵਲੋਗ ਬਣਾਇਆ ਨਹੀਂ ਗਿਆ। ਤੇ ਮਿੱਤਰੋ ਟਾਈਮ ਹੋ ਚੁੱਕਾ ਆ ਨੌ ਵਜੇ ਦਾ ਟਾਈਮ ਆ, ਪੌਣੇ ਨੌ ਹੋ ਚੁੱਕੇ। ਤੇ ਮੈਂ ਚੱਲਾਂ ਮਿੱਤਰੋ ਸਕੂਲ, ਤੇ ਪ੍ਰੇਅਰ ਹੁੰਦੀ ਹੈ ਨੌ ਵੱਜ ਕੇ ਦਸ ਮਿੰਟ ਤੇ, ਆਪਾਂ ਦਸਾਂ ਮਿੰਟਾਂ 'ਚ ਪਹੁੰਚ ਜਾਈਦਾ ਆ। ਤੇ ਜਾ ਕੇ ਬਾਅਦ ਬੈਗ ਰੱਖੀਦੇ ਆ ਤੇ ਆਪਣਾ ਪ੍ਰੇਅਰ 'ਚ ਚੱਲ ਜਾਈਦਾ ਆ। ਪ੍ਰੇਅਰ ਸਾਡੇ ਜਾਣ ਤੋਂ ਸਕੂਲ ਦੇ ਐਂਟਰ ਹੁੰਦੇ ਕਈ ਵਾਰੀ ਹੋ ਜਾਂਦੀ ਹੈ ਤੇ ਕਈ ਸਟਾਰਟ ਕਈ ਵਾਰੀ ਥੋੜ੍ਹਾ ਪੰਜ ਕੁ ਮਿੰਟ ਬਾਅਦ ਹੁੰਦੀ ਹੈ ਤੇ ਜਾਂ ਹੁੰਦਾ ਹੀ ਹੁੰਦੀ ਹੈ। ਤੇ ਚੱਲਦੇ ਆ ਮਿੱਤਰੋ ਹੁਣ ਸਕੂਲੇ, ਤੁਹਾਨੂੰ ਮਿਲਦੇ ਸਿੱਧਾ ਸਕੂਲੋਂ ਆ ਕੇ। ਰੋਟੀ ਪਾਣੀ ਖਾ ਲਿਆ, ਓਕੇ ਰਿਪੋਰਟਾਂ ਆ ਪੂਰੀਆਂ, ਤਿਆਰ ਸ਼ਿਆਰ ਹੋ ਚੁੱਕੇ ਆ, ਬੂਟ ਆਪਣੇ ਸਾਫ਼ ਕਰ ਲਏ ਆ, ਚੈੱਕ ਕਰੋ, ਚਲੀਏ ਹੁਣ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਹੁਣ ਮੈਂ ਅੱਜ ਆਇਆ ਆਪਣੇ ਸਕੂਲੋਂ, ਤੇ ਸਕੂਲੋਂ ਫਿਰ ਛੁੱਟੀਆਂ ਪੈ ਚੁੱਕੀਆਂ ਨੇ, ਤੇ ਹੁਣ ਆਪਾਂ ਸਿੱਧਾ ਅਗਲੇ ਸੋਮਵਾਰ ਜਾਵਾਂਗੇ। ਇਹ ਸਾਡਾ ਸਕੂਲ ਹੈ। ਤੇ ਹੁਣ ਮੈਂ ਤਾਂ ਰੋਟੀ ਪਾਣੀ ਖਾਣੇ ਆ, ਬੜੀ ਭੁੱਖ ਲੱਗੀ ਆ, ਅੱਜ ਸਾਗ ਨਾਲ ਮੱਕੀ ਦੀ ਰੋਟੀ ਆ। ਤੇ ਅੰਮਾ ਜੀ ਬਣਾ ਦਿਓ ਰੋਟੀ। ਮੰਮਾ ਨੂੰ ਕਹਿ ਤਾ, ਹੁਣ ਮੰਮਾ ਜੀ ਬਣਾ ਦੇਣਗੇ ਰੋਟੀ। ਫਿਰ ਉਹਨਾਂ ਚਿਰ ਹੋਰ ਕੁਝ ਖਾਂਦੇ ਆ, ਫਰਿੱਜ 'ਚੋਂ ਲੱਭੀਏ ਕੁਝ ਖਾਣ ਪੀਣ ਨੂੰ। ਤੁਹਾਨੂੰ ਮਿਲਦਾ ਮੈਂ ਰੋਟੀ ਖਾਣ ਪੀਣ ਤੋਂ ਬਾਅਦ ਗਾਇਸ। ਹਾਂਜੀ ਮਿੱਤਰੋ, ਮੈਂ ਹੁਣ ਰੋਟੀ ਪਾਣੀ ਖਾ ਲਿਆ, ਚੰਗੀ ਤਰ੍ਹਾਂ ਵਿਹਲਾ ਹੋ ਚੁੱਕਾ, ਤੇ ਹੁਣ ਮੈਂ ਚੱਲਾਂ ਬਈ ਆਪਣੇ ਸੈਂਟਰ। ਤੇ ਸੈਂਟਰ ਜਾਣ ਤੋਂ ਪਹਿਲਾਂ ਮੈਂ ਨਾ ਆਪਣਾ ਵਲੋਗ ਐਡਿਟ ਕਰਨ ਦਿਆ ਪਿਆ ਹਾਂ, ਤੇ ਮੈਂ ਆਪਣਾ ਥੰਬਨੇਲ ਬਣਾਉਂਦਾ ਪਿਆ ਹਾਂ ਵਲੋਗ ਦਾ, ਉਹਨੇ 'ਚ ਪਤਾ ਨਹੀਂ ਲੱਗਾ ਤੇ ਦੋ ਵੱਜ ਕੇ ਅੱਠ ਮਿੰਟ ਹੋ ਚੁੱਕੇ, ਦੋ ਵਜੇ ਟਿਊਸ਼ਨ ਦਾ ਟਾਈਮ ਹੈ, ਥੋੜ੍ਹਾ ਲੇਟ ਹੋ ਚੁੱਕਿਆ ਮਿੱਤਰੋ। ਕੋਈ ਗੱਲ ਨਹੀਂ, ਅੱਜ ਮੈਂ ਥੋੜਾ ਲੇਟ ਹੋ ਗਿਆ ਨਾ, ਵੀਰ ਭਰਾ ਨਾਲ ਗੱਲਾਂ ਕਰਨ ਦਿਆ ਪਿਆ ਹਾਂ ਬਾਹਰ ਖਲੋਤਾ। ਤੇ ਬਸ ਮਿੱਤਰੋ ਚੱਲਦੇ ਆ, ਇਹਨੂੰ ਇੱਥੇ ਰੱਖੀਏ ਬੈਗ ਨੂੰ, ਖੋਲੀਏ, ਫਿਰ ਚੱਲਦੇ ਆ ਆਪਾਂ ਮਿੱਤਰੋ ਸੈਂਟਰ। ਆ ਰਿਹਾ ਬਈ ਆਪਣਾ ਮੋਟਰਸਾਈਕਲ, ਚਲੀਏ। ਲੋ ਮਿੱਤਰੋ, ਕੱਢ ਮੋਟਰਸਾਈਕਲ ਬਾਹਰ, ਇਹਨੂੰ ਕਰ ਦਿੱਤਾ ਸਟਾਰਟ, ਤੇ ਹੁਣ ਆਪਾਂ ਚੱਲਦੇ ਆ ਜਾਨੂ ਭਾਜੀ ਵੱਲ। ਚੋਕ ਲਾਈ ਤਾਂ ਹੋਇਆ ਸਟਾਰਟ, ਚੋਕ ਬੰਦ ਕਰਤੀ ਇਹਨੇ, ਸ਼ਾਇਦ ਬੰਦ ਹੋ ਜਾਣਾ, ਵੇਖਿਓ।
ਨਹੀਂ ਆ ਚਲੀਏ ਤੇ ਹੋਰ ਆਪ ਹੀ ਕਹਿਣਾ ਪੈਣਾ ਮਾਮਾ। ਚਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਆ ਚੁੱਕੇ ਸੈਂਟਰ ਤੇ ਇੰਨਾ ਜ਼ਿਆਦਾ ਟ੍ਰੈਫਿਕ, ਇੰਨਾ ਜ਼ਿਆਦਾ ਟ੍ਰੈਫਿਕ ਹੈ।
ਦੋ ਵਜੇ ਤੁਰੇ ਭਾਈ, ਢਾਈ ਵਜੇ ਲੰਚ ਪਹੁੰਚੇ ਤੇ।
ਦੋ ਵਜੇ ਦੇ ਟੁਰੇ, ਢਾਈ ਵਜੇ ਇੱਥੇ ਪਹੁੰਚੇ, ਮਤਲਬ ਅੱਧਾ ਘੰਟਾ ਪੂਰਾ ਨੂੰ ਰਾਹ 'ਚ ਲੱਗ ਗਿਆ। ਆਪ ਸੋਚੋ ਕਿੰਨਾ ਜ਼ਿਆਦਾ ਟ੍ਰੈਫਿਕ ਹੋਊਗਾ। ਹੁਣ ਚੱਲਦੇ ਆ ਮਿੱਤਰੋ, ਸਟੱਡੀ ਕਰਦੇ ਆ ਤੇ ਤੁਹਾਨੂੰ ਮਿਲਦੇ ਆ ਮਿੱਤਰੋ ਬਾਅਦ ਚ। ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਅੱਜ ਕੱਲ੍ਹ ਸੈਂਟਰੋਂ ਬਾਹਰ ਤੇ ਮੈਂ ਤੇ ਜਾਨੂ ਭਾਈ ਚੱਲੇ ਆ ਘਰੇ ਨੂੰ ਯਾਰ ਪਾਰਕਿੰਗ 'ਚ, ਤੇ ਫਿਰ ਪਾਰਕਿੰਗ ਜਾ ਕੇ ਕੱਢੀਏ ਝੂਟਾ ਹੋਇਆ। ਕੀ ਹੋਇਆ ਜਾਨੂ ਭਾਈ?
ਤੁਹਾਨੂੰ ਭਾਈ ਅੱਗੇ ਨਹੀਂ ਕਰਕੇ ਆਏ ਸੀ ਤੇ ਹੁਣ ਫੇਰ ਆ ਗਿਆ ਤੁਹਾਨੂੰ ਭਾਈ।
ਓਹੋ ਮੰਮਾ, ਸ਼ੁਕਰ ਚੇਤਾ ਕਰਾਤਾ ਸੀ। ਚੱਲ ਆ ਚਲੀਏ।
ਲੈ ਚਲੋ ਰਹਿਣ ਦੇ, ਨਹੀਂ ਜਾਣਾ।
ਨਹੀਂ ਨਹੀਂ ਯਾਰ, ਬੜਾ ਕਾਹਲਾ ਆਇਆ। ਚੱਲਦੇ ਆ ਮਿੱਤਰੋ, ਫਿਰ ਬਾਥਰੂਮ ਗਏ, ਫਿਰ ਚੱਲਦੇ ਆ ਫਿਰ ਘਰੇ। ਘਰੇ ਪਾਰਕਿੰਗ 'ਚ ਵਿਊ ਚੈੱਕ ਕਰੋ ਇੱਥੋਂ ਦਾ। ਲਓ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਆ ਚੁੱਕੇ ਆ ਪਾਰਕਿੰਗ ਦੇ ਵਿੱਚ ਤੇ ਅੱਜ ਜਾਨੂ ਭਾਈ ਦੇ ਨੇ ਚਲਾਉਣ। ਚੈੱਕ ਕਰ ਸਕਦੇ ਹੋ, ਜਾਨੂ ਭਾਈ ਚਲਾਉਂਦੇ ਨੇ। ਚਲੋ ਭਾਈ, ਚੱਲਦੇ ਹੁਣ ਆਪਾਂ ਮਿੱਤਰੋ ਘਰੇ, ਤੁਹਾਨੂੰ ਮਿਲਦੇ ਆ ਫਿਰ ਬਾਅਦ ਵਿੱਚ।
ਗਾਣਾ ਜਿਹੜਾ ਲਾਇਆ ਨਾ ਤੂੰ।
ਚਲੋ ਭਾਈ। ਹਾਂਜੀ ਮਿੱਤਰੋ, ਹੁਣ ਮੈਂ ਆ ਚੁੱਕਾ ਘਰੇ ਤੇ ਘਰ ਆ ਕੇ ਕਰਦਾ ਰੈਸਟ। ਪੌਣੇ ਪੰਜ ਹੋ ਚੁੱਕੇ ਨੇ। ਥੋੜੇ ਚਿਰ ਬਾਅਦ ਆਪਾਂ ਅੱਜ ਆਪਣੇ ਮੋਟਰਸਾਈਕਲ ਦਾ ਕੰਮ ਕਰਾਉਣ ਜਾਣਾ, ਵੀਰ ਭਰਾ ਦੇ ਜੈਮ ਪਵਾ ਉਹਦਾ ਤੇ ਅੱਜ ਉਹਦਾ ਜੈਮ ਪਵਾਉਣ ਜਾਣਾ ਮਿੱਤਰੋ। ਹੁਣ ਫਿਲਹਾਲ ਮੈਨੂੰ ਭੁੱਖ ਲੱਗੀ, ਮੈਂ ਸੈਂਡਵਿਚ ਬਣਾ ਕੇ ਖਾਣਾ ਆ ਤੇ ਜਿਮ ਵਾਲੇ ਬੰਦੇ ਆ, ਘਰੇ ਤਾਂ ਹੋਣਾ ਚਾਹੀਦਾ ਬ੍ਰੈਡ ਤੇ ਮੇਰੇ ਘਰੇ ਹੁੰਦਾ ਹੀ ਹੁੰਦਾ, ਹਮੇਸ਼ਾ ਹੀ ਹੁੰਦਾ। ਆਹੋ, ਹੁਣ ਬਾਕੀ ਮੈਨੂੰ ਪਤਾ ਨਹੀਂ ਆ ਸੈਂਡਵਿਚ ਬ੍ਰੈਡ ਆ ਕਿੱਦਣ ਐਕਸਪਾਇਰੀ ਹੋਣੀ ਹੈ, ਮੈਨੂੰ ਪਤਾ ਨਹੀਂ ਆ। ਉਹ ਬੱਲੇ, ਅੱਜ ਦੀ ਦਿਨ ਨਹੀਂ ਹੈ ਇਹਦੀ। ਕੋਈ ਨਾ, ਚਲੀਏ ਮਿੱਤਰ, ਬਣਾਉਣੇ ਆ ਫਿਰ ਖਾਣੇ ਆ ਤੇ ਤੁਹਾਨੂੰ ਮਿਲਦੇ ਆ ਬਾਅਦ ਚ। ਬਹੁਤੇ ਨੋਟ ਨਹੀਂ ਕੀਤੇ ਗੇਨ ਮੈਂ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਤੇ ਜਗਦੀਪ ਭਾਈ ਚੱਲੇ ਆ Gurdwara Sahib ਤੇ ਜਗਦੀਪ ਭਾਈ ਮੇਰੇ ਨਾਲ ਲੇਟ ਆਏ ਨੇ।
ਲੇਟ ਆਏ ਨੇ।
ਤੇ
ਮੈਂ ਪਹਿਲਾਂ ਮੱਥਾ ਟੇਕ ਆਇਆ।
ਕੀ ਆ ਭਾਈ, ਥੋੜਾ ਦੱਸੋ ਕਿ ਵਿਸਤਾਰ ਨਾਲ ਕੀ ਬਣਿਆ ਤੇ
ਮੈਨੂੰ ਅੱਧਾ ਘੰਟਾ ਹੋ ਗਿਆ ਆਏ ਨੂੰ।
ਤੁਹਾਨੂੰ ਅੱਜ ਅੱਧਾ ਘੰਟਾ?
ਹੂੰ।
ਚਲੋ ਭਾਈ, ਉਹਦੇ ਲਈ ਮੈਂ ਮਾਫੀ ਮੰਗਦਾ, ਸੋਰੀ, ਕਿਉਂਕਿ ਜਦੋਂ ਬੰਦਾ ਕਿਤੇ ਗਿਆ ਹੋਵੇ ਆਪਣੇ ਵੀਰ ਭਰਾ ਨਾਲ, ਰਿਸ਼ਤੇਦਾਰਾਂ ਨਾਲ, ਫਿਰ ਥੋੜਾ ਟਾਈਮ ਲੱਗ ਹੀ ਜਾਂਦਾ। ਵੱਡੇ ਵੀਰਾਂ ਨਾਲ ਗਿਆ ਹਾਂ, ਥੋੜਾ ਗੱਲਬਾਤ ਮਾਰਨ ਲੱਗ ਪਿਆ ਹੁੰਦਾ। ਹੁਣ ਚੱਲਦੇ ਆ ਮਿੱਤਰੋ, ਘੜੀ ਹਾਜ਼ਰੀ ਲਾਉਂਦੇ ਉੱਤੇ ਤੇ ਫਿਰ ਚੱਲਦੇ ਆਪਾਂ ਘਰੇ। ਥੋੜਾ ਅੱਜ ਲੇਟ ਹੋ ਗਿਆ ਭਾਈ, ਬਹੁਤ ਸੱਤ ਵੱਜ ਕੇ ਕੁਝ ਪੰਜ ਮਿੰਟ ਹੋ ਗਏ ਹਨਾ ਭਾਈ। ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਘੜੀ ਬਹਿ ਕੇ ਤੇ ਸ- ਆਪਣੀ ਸਿਮਰਨ ਕਲਾਸ ਲਾ ਕੇ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਸੱਤ ਵੱਜ ਕੇ ਵੀਹ ਮਿੰਟ ਹੋ ਚੁੱਕੇ ਕਿ ਪੱਚੀ ਮਿੰਟ ਹੋ ਚੁੱਕੇ, ਪਤਾ ਨਹੀਂ। ਇਹਦੇ ਕੋਲ ਵੀ ਸਤਾਰਾਂ ਪ੍ਰੋ ਮੈਕਸ ਆ। ਭਰਾ ਕੀ ਕਹਿੰਦਾ ਮੇਰਾ ਪਤਾ ਨਹੀਂ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ, ਉਹ ਵੀ ਵਲੋਗਰ ਹੀ ਆ ਆਪਣਾ। ਚੱਲਦੇ ਆ ਹੁਣ ਆਪਾਂ ਸਿੱਧਾ ਘਰੇ।